ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾ ਰਹੇ ਆ, ਫਾਰਮ ਚੋਂ ਬਣਾ ਰਹੇ ਆ। ਫਾਰਮ ਦੇ ਵਿੱਚ ਬਾਈ ਕੋਲੇ ਸੱਤ ਗਾਵਾਂ ਵਿਕਾਊ ਆ ਬਾਈ, ਇੱਕ ਤਾਜੀ ਸੂਈ ਆ ਤੇ ਬਾਕੀ ਗੱਭਣਾਂ ਨੇ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਪੁੱਛ ਲੈਣੇ ਬਾਈ ਤੁਹਾਡੇ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ।
ਹਾਂਜੀ, ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਹੂੰ ਠੀਕ ਹੈ ਜੀ। ਨੇੜੇ ਪਿੰਡ ਬਾਈ?
ਨੇੜੇ ਤਾਂ ਸਲਾਦਪੁਰਾ ਆ ਜਾਂਦਾ ਜੀ, ਇੱਧਰ ਰਾਮਪੁਰਾ ਫੂਲ, ਇੱਧਰੋਂ ਜਾਣੀ ਭਗਤਾ ਭਾਈ ਕਾ ਵਿਚਾਲੇ ਜਿਹੇ ਆ ਜਾਂਦੇ ਪਿੰਡ ਆਪਣਾ।
ਠੀਕ ਹੈ ਜੀ। ਠੀਕ ਹੈ ਜੀ। ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈ ਚੁਰਾਨਵੇਂ ਛੇ ਸੌ ਅਠੱਤੀ ਬਿਆਲੀ ਅੱਠ ਇਕਵੰਜਾ।
ਠੀਕ ਹੈ ਜੀ।
ਦੂਜਾ ਹੈਗਾ ਜੀ ਸੱਤਰ ਅੱਠ ਅਠੱਤਰ ਵੀਹ ਛੇ ਸੌ ਪੰਜ ਜੀ।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਜਰਸੀ ਵੜਦੇ ਨੇ, ਕਿਹੜਾ ਸੂਆ ਸੂੰਦੀ ਹੈ?
ਇਹ ਪਲੂਣ ਹੀ ਸੂਣਾ ਬਾਈ ਜੀ, ਪਹਿਲਾ ਸੂਏ ਨੇ।
ਪਲੂਣ ਪਹਿਲਾ ਸੂਆ।
ਹਾਂਜੀ ਹਾਂਜੀ ਬਾਈ, ਇਹ ਛੇ ਸੱਤ ਦਿਨ ਦੀ ਕੱਚੀ ਹੈਗੀ, ਜਾਣੀ ਸੀਲ ਠੰਡੀ ਦਾ ਕੋਈ ਕੋਈ ਅੰਤ ਹੀ ਨਹੀਂ ਜੀ ਸਫਾਈਆਂ ਦਾ ਤੇ ਸੀਲ ਠੰਡੀ ਦਾ।
ਕਿੰਨੇ ਦਿਨਾਂ ਦੀ ਕੱਚੀ ਬਾਈ? ਛੇ ਤੋਂ ਸੱਤ ਦਿਨਾਂ ਦੀ ਕੱਚੀ ਹੈ। ਲੇਵਾ ਦੇਖੋ, ਹੂੰ ਸਫਾਈ ਬਹੁਤ ਹੈ ਨਾ ਲੇਵੇ ਦੀ, ਕਮਾਲ ਆ ਬਾਈ।
ਹਾਂਜੀ,
ਲੈ ਠੰਡੀ ਸੀਲ ਫੁੱਲ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਕੋਈ ਚੱਕਰ ਹੀ ਨਹੀਂ, ਸੀਲ ਤਾਂ ਬਾਹਲੀ ਹੈ ਜੀ, ਕੋਈ ਚੱਕਰ ਨਹੀਂ ਗਾ, ਐ ਨਹੀਂ ਪਹਿਲਣ ਵਾਲਾ ਕੋਈ ਕੰਮ ਨਹੀਂ ਗਾ।
ਲੈ ਕਿਆ ਬਾਤ, ਸਹੀ ਗੱਲ ਆ ਬਾਈ।
ਬਾਕੀ ਹਲੇ ਕੱਚੀ ਆ, ਲੇਵਲ ਲੂਆ ਮੰਨ ਲਓ ਉਨਾ ਹੀ ਪਿੱਛੇ ਉਨਾ ਹੀ ਮੂਹਰੇ, ਬਹੁਤ ਲੇਵਲ ਹੋਈ ਬੱਚੇ ਨੂੰ
ਹੂੰ ਹੂੰ ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਿਹਾ?
ਬਾਈ। ਵੇਖੋ, ਉਮੀਦ ਤਾਂ ਆਪਾਂ ਨੂੰ ਇਹਦੀ ਸਤਾਰਾਂ ਅਠਾਰਾਂ ਲੀਟਰ ਦੀ ਲੱਗਦੀ ਹੈ, ਜਿਹੜੇ ਹਿਸਾਬ ਨਾਲ ਬਰੀਕੀਆਂ ਤੇ ਲੇਵਲ ਲੂਵੇ ਦੀ ਸਟਾਰਟਿੰਗ ਹੈ ਇਹਦੀ।
ਠੀਕ ਆ। ਹੂੰ
ਬਾਕੀ ਬੰਦੇ ਨੇ ਆਪ ਨਿਰਖ ਪਰਖ ਕੇ ਲੈ ਕੇ ਜਾਣੀ ਹੈ ਨਾ ਜੀ।
ਸਹੀ ਗੱਲ ਆ ਬਾਈ।
ਹਾਂਜੀ, ਬੈੜ ਬਰੀਕੀਆਂ 'ਚ ਹੈਗੀ।
ਹੂੰ ਬਰੀਕੀਆਂ 'ਚ ਬਹੁਤ ਆ।
ਹਾਂਜੀ, ਸਫਾਈ ਬਹੁਤ ਜ਼ਿਆਦਾ ਹੈ ਜੀ ਬੱਚੇ ਨੂੰ, ਸਫਾਈ ਦੇਖੋ ਜੀ,
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਸਫਾਈ ਬਾਈ ਬਹੁਤ ਆ ਲੇਵੇ ਦੀ। ਲੈ ਕੁਆਲਿਟੀ ਦੇਖੋ ਲੇਵੇ ਦੀ, ਕਮਾਲ ਦੀ ਹੈ।
ਸਫਾਈ ਬਾਹਲੀ ਹੈ ਬੱਚੇ ਨੂੰ।
ਢਿੱਲਾਂ ਢੁੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢੂ ਤੇ ਫੇਰ ਕਰਮ ਵਾਲੀ ਨੇ ਸੂਣਾ ਗਾ ਬਾਈ। ਕੁਆਲਿਟੀ ਫੁੱਲ ਆ ਕਰਮ ਵਾਲੀ ਦੀ, ਫੇਸ ਬੜਾ ਚੰਗਾ, ਜਰਸੀ ਬਰੀਡ ਆ ਬਾਈ, ਪਹਿਲਾ ਸੂਆ ਬਹਿ ਡੰਗ।
ਬਾਕੀ ਮੇਨ ਗੱਲ ਸੀਲ ਠੰਡੀ ਬਾਹਲੀ ਹੈ ਜੀ ਬੈੜ।
ਠੀਕ ਆ।
ਹਾਂਜੀ, ਠੰਡੀ ਠੁੰਡੀ ਦਾ ਤਾਂ ਕੋਈ ਅੰਤ ਹੀ ਨਹੀਂ ਬੈੜ ਦਾ।
ਹੂੰ ਸਹੀ ਗੱਲ ਆ ਬਾਈ।
ਹਾਂਜੀ
ਤੇ ਮੁੱਲ ਕੀ ਆ ਬਾਈ ਜਾਇਜ਼ ਜਿਹਾ ਨਾ?
ਬਾਈ ਜੀ, ਦੇਖੋ ਮੁੱਲ ਅੱਗੇ ਵੀ ਆਪਣੇ ਜਾਇਜ਼ ਹੀ ਹੁੰਦੇ ਆ, ਜਾਣੀ ਵਾਧੇ ਘਾਟੇ ਵਾਲੀ ਗੱਲ ਆਪਣੇ ਕੋਲ ਨਹੀਂ ਬਾਹਲੀ ਹੁੰਦੀ।
ਠੀਕ ਆ।
ਹਾਂ, ਕੋਈ ਇਹਦਾ ਸੱਠ ਨਹੀਂ, ਕੋਈ ਪੈਂਹਠ ਨਹੀਂ ਜੀ, ਸਤਵੰਜਾ ਹਜ਼ਾਰ ਰੁਪਈਆ ਜੀ ਇਹਦਾ।
ਠੀਕ ਆ। ਹੂੰ ਚੱਕ ਬਾਈ, ਜਮਾ ਜਾਇਜ਼ ਮੁੱਲ ਆ, ਕੋਈ ਸੱਠ ਨਹੀਂ ਪੈਂਹਠ ਨਹੀਂ, ਸਤਵੰਜਾ ਹਜ਼ਾਰ ਰੁਪਈਆ ਮੁੱਲ ਆ।
ਹਾਂਜੀ,
ਮਾਨ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋਊਗਾ। ਲੇਵਾ ਦੇਖੋ, ਕੱਲੀ ਕੱਚੀ ਕੱਚੀ ਆ, ਢਿੱਲਾਂ ਬਹੁਤ ਨੇ ਸਾਰੀਆਂ, ਬਲ ਢਿੱਲਾਂ ਕੱਢੂ।
ਬਾਕੀ ਠੰਡੀ ਠੁੰਡੀ ਦਾ ਤਾਂ ਕੋਈ ਚੱਕਰ ਹੀ ਨਹੀਂ ਜੀ, ਲੋ ਪਹਿਲਣ ਵਾਲਾ ਕੰਮ ਕੋਈ ਨਹੀਂ ਜੀ, ਕੋਈ ਚੱਕਰ ਨਹੀਂ।
ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ।
ਇੱਧਰ ਨੇੜੇ ਤੋਂ ਦਿਖਾ ਦਿਓ ਜੀ ਥਣ,
ਜਿਵੇਂ ਗੱਭਣਾ, ਹਾਂ ਗੱਭਣਾ ਨਾ ਮੌਜ ਨਾਲ ਥੱਲੇ ਬਹਿ ਜਾ, ਕੋਈ ਚੱਕਰ ਨਹੀਂ।
ਕੋਈ ਮਤਲਬ ਹੀ ਨਹੀਂ ਜਿਵੇਂ ਅੱਜ ਕੱਚੀ ਆ ਵੀ ਐ ਕੋਈ ਉਹ ਨਹੀਂ ਗੱਲ ਵੀ ਹੈ ਚੱਲ ਵਾਲਾ।
ਹੂੰ ਸਹੀ ਗੱਲ ਆ। ਲੈ ਥਣ ਬਹੁਤ ਚੰਗਾ, ਗੁਲਾਬੀ ਥਣ।
ਤਾਂ ਤੁਹਾਨੂੰ ਬਹੁਤ ਚੰਗਾ ਲੇਵਾ ਬਹੁਤ ਆਈ ਬੱਚੇ ਨੂੰ।
ਹਾਂ ਮੁੱਠੀ ਵਾਲਾ ਥਣ ਬਣਾਉਣਾ ਇਹਨੇ, ਪਸਮਾ ਕਰਕੇ ਥਣ ਬਹੁਤ ਸੋਹਣਾ ਕੱਢੂ।
ਹਾਂਜੀ
ਅੱਗੇ ਬਈ ਦੋ ਨੰਬਰ ਤੇ।
ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਬਾਈ।
ਕਦੋਂ ਸੂਈ ਹੈ ਬਾਈ?
ਇਹ ਸਵੇਰੇ ਸੂਈ ਸੀਗੀ ਜੀ ਪੰਜ ਕੁ ਵਜੇ ਤੇ ਨੌ ਕੁ ਵਜੇ ਦੀ ਜੇਰ ਪੈ ਗਈ ਜੀ।
ਸਵੇਰੇ ਪੰਜ ਵਜੇ। ਜੇਰ ਆ ਬਾਈ ਰੱਖੀ ਬੈਠਾ ਕੰਪਲੀਟ ਆ।
ਹਾਂ, ਜੇਰ ਪਈ ਹੈ ਜੀ।
ਬੱਚਾ ਕੀ ਆ?
ਬੱਚੀ ਦਿੱਤੀ ਹੈ ਜੀ।
ਬੱਚੀ ਚੰਗੀ ਹੈ ਨਾ?
ਹਾਂਜੀ, ਬੱਚੀ ਵੀ ਚੰਗੀ ਹੈ ਜੀ।
ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ।
ਹਾਂਜੀ, ਬੱਚੀ ਵੀ ਚੰਗੀ ਹੈ।
ਬੱਚੀ ਦੀ ਕੁਆਲਿਟੀ ਦੇਖੋ, ਬੱਚੀ ਬਹੁਤ ਚੰਗੀ ਦਿੱਤੀ ਹੈ ਕਰਮ ਵਾਲੀ ਨੇ।
ਹਾਂਜੀ
ਤੇ ਕਿੰਨਾ ਬੌਲਾ ਕੱਢਿਆ ਬਾਈ ਇਹਦਾ?
ਬਾਈ ਜੀ, ਆਪਾਂ ਤਾਂ ਮੰਨ ਕੇ ਚੱਲੋ ਇਹਦਾ ਸਾਢੇ ਕੁ ਚਾਰ ਲੀਟਰ ਕੱਢਿਆ, ਬਾਕੀ ਬੱਚੇ ਨੂੰ ਪਿਆ ਜੀ।
ਠੀਕ ਆ, ਸਾਢੇ ਕੁ ਚਾਰ ਲੀਟਰ ਬੌਲਾ ਬਾਈ ਨੇ ਕੱਢਿਆ।
ਹਾਂਜੀ
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਬਾਈ, ਐਸਟੀਮੇਟਰ ਆਪਾਂ ਨੂੰ ਇਹਦੀ ਅਠਾਰਾਂ ਕੁ ਲੀਟਰ ਦੀ ਉਮੀਦ ਹੈਗੀ, ਮੰਨ ਲਾ ਜਿਹੜੀ ਨਸਲ ਬਰੀਕੀ ਦੇਖ ਕੇ ਦੀ।
ਹੂੰ ਹੂੰ ਹੂੰ
ਬਾਕੀ ਮਾਲਕਾਂ ਨੇ ਦੱਸਿਆ ਸੀਗਾ ਪਿਛਲੇ ਸੂਏ ਸੋਲਾਂ ਸਤਾਰਾਂ ਲੀਟਰ।
ਠੀਕ ਆ।
ਬਾਕੀ ਬੰਦੇ ਨੇ ਆਪ ਸਮਝ ਕੇ ਲੈ ਕੇ ਜਾਣੇ, ਆਪ ਦੇਖ ਕੇ ਪਰਖ ਕੇ।
ਹੂੰ ਖੋਲਿਓ ਬਈ, ਤੋੜ ਕੇ ਦਿਖਾ ਦਿਓ।
ਹਾਂ, ਬੰਦੇ ਨੇ।
ਸੂਈ ਸਵਾਈ, ਬੱਚਾ ਮਗਰ ਬੱਚੀ, ਜੇਰ ਵੀ ਬਾਈ ਰੱਖੀ ਬੈਠਾ ਕੰਪਲੀਟ। ਦੁੱਧ ਦਾ ਰਿਕਾਰਡ ਵੀ ਚੰਗਾ ਗਾ ਬਾਈ, ਚੰਗੀ ਆ ਬੈੜ, ਸੁਨੱਖੀ ਆ, ਫੈਂਟ ਫੂੰਟ ਫੁੱਲ ਆਊ ਕਰਮ ਵਾਲੀ ਦੀ। ਲੈ ਬਈ ਫੇਸ ਦੀ ਬਿਊਟੀ ਦੇਖੋ ਬਈ, ਕਮਾਲ ਆ।
ਆ ਜਾ ਪੁੱਤ, ਹੌਲੀ
ਤੋਰਾ ਵੀ ਇੱਕ ਨੰਬਰ ਆ। ਲੇਵਾ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕਰਿਆ, ਕਮਾਲ ਦਾ ਆਰਡਰ ਤਿਆਰ ਕਰਿਆ।
ਹੌਲੀ।
ਕੱਦ ਚੰਗਾ, ਬਰੀਡ ਚੰਗੀ ਆ।
ਇਹ ਜਾਣੀ ਉਹ ਥੋੜ੍ਹਾ ਜਿਹਾ ਉੱਪਰਾ ਜਿਹਾ ਮੰਨੀ ਡਰੀ ਜਾਂਦੀ ਆਈ ਕਰਕੇ।
ਠੀਕ ਆ ਬਾਈ।
ਹਾਂਜੀ, ਰਾਤ ਹੀ ਆਈ ਸੀਗੀ ਆਪਣੇ ਕੋਲੇ।
ਹੂੰ ਕੀ ਮੁੱਲ ਆਈ ਜਾਇਜ਼ ਇਹਦਾ?
ਹਾਂਜੀ ਬਾਈ ਜੀ, ਇਹਦਾ ਵੀ ਸਤਵੰਜਾ ਹਜ਼ਾਰ।
ਸਤਵੰਜਾ ਹਜ਼ਾਰ। ਮਾਨਤਾਨ ਹੋ ਜੂ।
ਹੌਲੀ ਪੁੱਤ, ਮਾਨ ਤਾਂ ਬਸ ਛੋੜ ਛੱਪੇ ਵਾਲਾ ਹੋ ਜੀ, ਬਾਹਲਾ ਸੌਦੇਬਾਜ਼ੀ ਵਾਲੀ ਗੱਲ ਨਹੀਂ ਕੋਈ।
ਓਕੇ, ਸਤਵੰਜਾ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਮੁੱਲ ਬਾਈ ਦੇ ਜਮਾ ਜਾਇਜ਼ ਹੁੰਦੇ ਆ। ਬਾਈ ਕਹਿੰਦਾ ਕੋਈ ਸੌਦੇ ਵਾਲਾ ਬਾਜੀ ਵਾਲਾ ਚੱਕਰ ਨਹੀਂ ਵੀ ਮੰਗ ਲਾ ਕੁਛ ਹਨਾ, ਵੇਚ ਲਾ ਕੁਛ। ਲੈ ਨੇੜ ਤੋਂ ਦੇਖੋ, ਕੱਲਾ ਕੱਲਾ ਥਣ ਬਾਈ, ਪੂਰੀ ਵਿੱਥੀ ਦੇ ਥਣ, ਮੁੱਠੀ ਵਾਲਾ ਥਣ ਲੱਗਿਆ। ਚੰਗੀ ਆ ਬਰੀਡ, ਬਾਕੀ ਧਾਰਾਂ ਕੋਈ ਚੱਕਰ ਨਹੀਂ, ਮਾਰ ਕੇ ਦਿਖਾ ਦੇ।
ਬਾਕੀ ਲੇਬਰ ਲੂਬਰ ਬਹੁਤ ਆਈ ਬੈੜ ਨੂੰ।
ਹੂੰ ਲੈ ਬਾਈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਹਾਂਜੀ,
ਬਰੀਡ ਚੰਗੀ ਆ, ਕੱਦ ਚੰਗਾ, ਲੇਵਾ ਕਮਾਲ ਦਾ, ਫੈਂਟ ਵਾਲਾ ਦੁੱਧ ਦੇਣਾ। ਬਾਕੀ ਸੂਈ ਸਵਾਈ ਆ, ਬੱਚਾ ਮਗਰ ਬੱਚੀ ਆ ਤੇ ਜੇਰ ਵੀ ਬਾਈ ਆ ਰੱਖੀ ਬੈਠਾ ਕੰਪਲੀਟ ਆ ਬਾਈ।
ਲੈ ਬੱਚੀ ਨੂੰ ਕਰੀ ਇੱਧਰ
ਬੰਦ ਵੀਰੇ, ਬੱਚਾ ਬੰਦ ਕੋਈ।
ਇੱਥੇ ਲੈ।
ਲੈ ਥਣ ਦਿਖਾਉਂਦੇ ਆ ਨੇੜ ਤੋਂ, ਕੱਲਾ ਕੱਲਾ ਥਣ ਲੈ, ਪੂਰੀ ਵਿੱਥੀ ਤੇ ਥਣ ਆ ਬਈ, ਮੁੱਠੀ ਵਾਲਾ ਥਣ ਆ।
ਹਾਂਜੀ, ਇੱਕੋ ਜਿਹੇ ਚਾਰੇ ਥਣ ਜੀ, ਕੋਈ ਵੱਧ ਘੱਟ ਨਾ ਕੋਈ।
ਹੂੰ ਕੋਈ ਚੱਕਰ ਨਹੀਂ ਬਾਈ, ਮਾਰ ਦੇ ਧਾਰਾਂ। ਤੇ ਲੈ ਚਵਾਈ ਦੇਖੋ, ਚਵਾਈ ਇੱਕ ਨੰਬਰ ਆ, ਮੋਟੀ ਮੋਟੀ ਧਾਰ ਆ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਚੋਣ ਚਾਣ ਬੜਾ ਸੋਹਣਾ ਲੱਗਿਆ ਜੀ ਬੈੜ ਨੂੰ,
ਬਾਹਲਾ ਚੰਗਾ ਚੋਣ ਲੱਗਿਆ ਨਾ ਬਈ।
ਚੋਣ ਬੜਾ ਸੋਹਣਾ ਲੱਗਿਆ ਜੀ ਬੱਚੀ ਨੂੰ।
ਹੂੰ ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਪਿਓਰ ਦੂਜਾ ਸੂਆ।
ਪਿਓਰ ਦੂਜਾ ਸੂਆ ਜੀ,
ਲੈ ਬਾਹਲਾ ਚੰਗਾ ਚੋਣਾ, ਖੜਕਾ ਹੁੰਦਾ ਚਵਾਈ ਦਾ ਕਿ ਨਹੀਂ ਬਾਈ?
ਬੜਾ ਸੋਹਣਾ ਚੋਣ ਲੱਗਿਆ ਬੈੜ ਨੂੰ।
ਹੂੰ ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਧਾਰਾਂ ਮਾਰੀ।
ਬਾਕੀ ਚਵਾਈ ਚ ਪੂਰੀ ਠੰਡੀ ਹੈ ਜੀ ਬੈੜ, ਇਹਦੋਂ ਥੋੜਾ ਵੀ ਆਈ ਕਰਕੇ ਡਰਦੀ ਜਿਹੀ ਹਲੇ ਥੋੜਾ ਜਿਹਾ।
ਹੂੰ ਸਹੀ ਗੱਲ ਆ, ਊਂ ਹੀ ਥੋੜਾ ਜਿਹਾ ਜਗਦੀ ਜਿਹਾ ਬਾਈ। ਤੇ ਮੁੱਲ ਜਮਾ ਜਾਇਜ਼ ਆ ਬਾਈ, ਮਾਨਤਾਨ ਮੌਕੇ ਤੇ ਜ਼ਰੂਰ ਹੋ ਜੂ। ਲੇਵਾ ਦੇਖੋ ਪਛਾਂ ਤੋਂ, ਪਛਾਂ ਤੋਂ ਲੇਵੇ ਦੀ ਕੁਆਲਿਟੀ ਦੇਖੋ, ਕਮਾਲ ਦੀ ਆ, ਬਹੁਤ ਸੋਹਣਾ ਆਰਡਰ ਲੈ। ਹੂੰ ਅੱਗੇ ਬਾਈ ਤਿੰਨ ਨੰਬਰ ਤੇ ਕਿਹੜਾ ਸੂਆ ਬਾਈ?
ਬਾਈ ਇਹ ਦੂਜਾ ਸੂਆ ਇਹ ਸੂੰਦੀ ਆ।
ਕਿੰਨੇ ਦਿਨ ਲੈਂਦੀ ਆ ਬਾਈ?
ਕਿੰਨੇ ਦਿਨ ਲੈਂਦੀ ਹੈ ਬਾਈ?
ਬਾਈ ਇਹ ਮੰਨ ਲਾ ਪੰਜ ਤੋਂ ਛੇ ਦਿਨ ਜਿਹੜੀ ਇਹ ਲਊਗੀ।
ਪੰਜ ਤੋਂ ਛੇ ਦਿਨ ਲੈਂਦੀ ਹੈ।
ਹਾਂਜੀ, ਤੇ ਠੰਡੀ ਠੁੰਡੀ ਬਹੁਤ ਆ ਜੀ ਬੱਚੀ।
ਕੀ ਰਿਕਾਰਡ ਆ ਦੁੱਧ ਦਾ ਬਾਈ? ਠੰਡੀ ਦੇਖੋ ਲੈ, ਜਿਵੇਂ ਮਰਜ਼ੀ ਹੱਥ ਫੇਰੀ ਜਾਓ।
ਹਾਂਜੀ, ਲੇਵਾ ਪੂਰੀ ਫੀਟਿੰਗ ਵਾਲਾ ਲੇਵਾ ਜੀ ਪੂਰਾ।
ਲੇਵਾ ਦੇਖੋ, ਫੀਟਿੰਗ ਵਾਲਾ ਲੇਵਾ, ਕੱਲਾ ਕੱਲਾ ਥਣ ਹੈ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਦੇ ਥਣ।
ਹਾਂਜੀ,
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਕਿੰਨੇ ਦਿਨ ਲੈਂਦੀ ਹੈ ਬਾਈ?
ਪੰਜ ਛੇ ਦਿਨ ਲਊ ਜੀ।
ਪੰਜ ਤੋਂ ਛੇ ਦਿਨ ਲਊਗੀ।
ਹਾਂਜੀ,
ਠੀਕ ਆ। ਚੰਗੀ ਆ ਬੜ, ਸੁਨੱਖੀ ਆ, ਕੱਦ ਵਾਲੀ ਆ, ਬਰੀਕੀ ਚ ਫੁੱਲ ਆ, ਫੇਸ ਬੜਾ ਚੰਗਾ।
ਬਰੀਕੀ ਜਿਹੀ ਜੀ ਬੈੜ ਪੂਰੀ, ਕੱਦ ਕਾਠ ਵਾਲੀ, ਛੋਟੀ ਨਹੀਂ ਗੀ।
ਹਾਂ, ਬਰੀਕੀ ਚ ਬਹੁਤ ਆ ਨਾ।
ਹਾਂਜੀ, ਬਰੀਕੀ ਜਿਹਾ ਬੈੜ।
ਹੂੰ, ਫੇਸ ਬੜਾ ਚੰਗਾ, ਕੁਆਲਿਟੀ ਦੇ।
ਹਾਂਜੀ ਪੁੱਤ,
ਤੇ ਲੇਵਾ ਦੇਖੋ ਬਾਈ, ਲੇਵਾ ਕਮਾਲ ਦਾ, ਬਹੁਤ ਸੋਹਣਾ ਆਰਡਰ ਤਿਆਰ ਕਰਿਆ ਕਰਮ ਵਾਲੀ ਨੇ। ਹਾਲੇ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਦੇਖੋ ਬਈ ਆਰਡਰ ਇਹਨੇ ਕਮਾਲ ਦਾ ਤਿਆਰ ਕਰਨਾ। ਤਿਆਰੀ ਕਰਮ ਵਾਲੀ ਬਹੁਤ ਚੰਗੀ ਆ।
ਲੇਵਾ ਬਹੁਤ ਕਰੂ ਜੀ, ਬਰੀਕੀਆਂ ਚ ਬੈੜ।
ਗਿੱਠ ਡੇਢ ਗਿੱਠ ਲੇਵਾ ਕਰਮ ਵਾਲੀ ਮੂੰਹ ਨੂੰ ਤਿਆਰ ਕਰੀ ਬੈਠੀ ਆ। ਨੇੜ ਤੋਂ ਚੈੱਕ ਕਰਵਾਵਾਂਗੇ। ਲੈ ਪੱਧਰ ਪੁੱਧਰ ਫੁੱਲ ਆ ਬਈ, ਚਮਕ ਵਾਲੀ ਆ, ਬਰੀਕੀ ਚ ਫੁੱਲ ਆ। ਲੇਵਾ ਦੇਖੋ, ਕੱਲੀ ਕੱਲੀ ਨਾੜ ਨਾ ਐ ਚਮਕਦੀ ਆ ਲੇਵੇ ਦੇ ਵਿੱਚ ਦੀ। ਲੈ ਚਮੜੀ ਵਿੱਚ ਦੀ ਮੈਂ ਕਹਿੰਦਾ ਨਾੜ ਕੱਲੀ ਕੱਲੀ ਰਹਿੰਦੀ ਆ ਕਿ ਨਹੀਂ ਬਾਈ?
ਹਾਂਜੀ, ਬਾਹਲੀ ਬਰੀਕੀ ਜੀ ਬੈੜ ਤੇ, ਬਾਕੀਆਂ ਛੋਟੀ ਨਹੀਂ, ਕੱਦ ਕਾਠ ਵਾਲੀ ਬੈੜ ਹੈ ਜੀ, ਬੰਦਾ ਇਹ ਮੰਨ ਕੇ ਨਾ ਵੀ ਕਰੀ।
ਹੂੰ, ਕੱਦ ਕਾਠ ਵਾਲੀ ਆ। ਲੇਵਾ ਦੇਖੋ, ਮੂਹਰੋਂ ਦੇਖੋ ਲੇਵਾ, ਲੈ ਕਮਾਲ ਦਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਨਾੜਾਂ ਨੂੜਾਂ ਫੁੱਲ ਚੰਗੀਆਂ ਨੇ।
ਹਾਂਜੀ
ਤੇ ਕੀ ਮੁੱਲ ਆ ਬਈ ਜਾਇਜ਼ ਜਿਹਾ?
ਬਾਈ ਜੀ, ਦੇਵਾਂਗੇ ਸਤਵੰਜਾ ਹਜ਼ਾਰ ਦੀ ਦੇ ਦਾਂਗੇ।
ਸਤਵੰਜਾ ਦੀ ਮਾਨਤਾਨ ਹੋ ਜੂ।
ਹਾਂ, ਬੈੜ ਬਥੇਰੀ ਚੰਗੀ ਹੈ ਜੀ ਬੈੜ ਤਾਂ ਜੇ।
ਹਾਂ, ਸਤਵੰਜਾ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ।
ਹਾਂ
ਬੈਡ ਚੰਗੀ ਆ ਬਈ।
ਹਾਂ, ਜਾਣੀ ਆਪਣੇ ਸੌਦਿਆਂ 'ਚ ਮਾਨ ਤਾਂ ਮਤਲਬ ਛੋੜ ਵਾਲਾ ਹੋਊਗਾ ਜੀ ਬਸ।
ਠੀਕ ਆ, ਠੀਕ ਆ ਬਾਈ, ਮੁੱਲ ਬਈ ਜਮਾ ਜਾਇਜ਼ ਆ, ਖਿੱਚ ਕੇ ਮੁੱਲ ਆ।
ਹਾਂ, ਜਮਾ ਮੁੱਲ ਆਪਾਂ ਜਮਾ ਖਿੱਚ ਕੇ ਕਰਦੇ ਜੀ। ਹੁਣ ਕਰਨ ਨੂੰ ਆਪਾਂ ਸੱਠ ਪੈਂਹਠ ਵੀ ਮੰਗ ਸਕਦੇ ਜੀ, ਹਨਾ ਵੀ ਆਪਾਂ ਤਾਂ ਨਹੀਂ ਕਦੇ ਵੇਚਣ ਵਾਲੇ ਬੰਦੇ ਲੈ ਕੇ ਜਾਂਦੇ ਜੀ, ਹਨਾ।
ਹੂੰ ਹੂੰ ਸਹੀ ਗੱਲ ਆ ਬਈ, ਸਹੀ ਗੱਲ ਆ।
ਹਾਂ,
ਅੱਗੇ ਚਾਰ ਨੰਬਰ ਦੀ, ਕਿਹੜਾ ਸੂਆ?
ਇਹਨੇ ਵੀ ਦੂਜੀ ਸੁਣਾ ਬਾਈ ਜੀ।
ਦੂਜਾ ਸੂਆ। ਕਿੰਨੇ ਦਿਨਾਂ ਦੀ ਕੱਚੀ ਬਾਈ?
ਹਾਂਜੀ, ਇਹ ਇੱਕ ਹਫ਼ਤੇ ਦੀ ਕੱਚੀ ਹੈ ਜੀ।
ਹਫ਼ਤੇ ਦੀ ਕੱਚੀ।
ਹਾਂਜੀ, ਬਾਹਲੀ ਸਫਾਈ ਹੈ ਜੀ ਬੱਚੀ ਤੇ।
ਲੇਵਾ ਦਿਖਾ ਦਿਓ। ਲੈ ਢਿੱਲ ਦੇਖੋ, ਢਿੱਲਾਂ ਤੋਂ ਜੱਜਮੈਂਟ ਲਾ ਲਿਓ।
ਹਾਂਜੀ, ਢਿੱਲਾਂ ਤਾਂ ਬਾਹਲੀਆਂ ਜੀ ਹਲੇ।
ਆ ਲੈ ਬਰੀਕੀ ਚ ਬਹੁਤ ਆ, ਜਿਵੇਂ ਮਰਜ਼ੀ ਖਿੱਚੀ ਚੱਲ ਲੇਵਾ ਉਨਾ ਹੀ ਵਧੀਆ, ਰਬੜ ਵਰਗਾ ਲੇਵਾ।
ਹਾਂ, ਕਿ ਥਣ ਥੁਣ ਬਹੁਤ ਚੰਗਾ ਲੱਗਿਆ ਜੀ ਬੱਚੀ ਨੂੰ।
ਕੱਲਾ ਕੱਲਾ ਥਣ, ਪੂਰੀ ਵਿੱਤੀ ਤੇ ਥਣ ਆ ਬਈ। ਖੋਲ ਦੋ ਬਾਈ, ਤੋੜ ਦੋ।
ਹਾਂਜੀ, ਬਸ ਹਫ਼ਤੇ ਦੀ ਕੱਚੀ ਕੱਚੀ ਬਸ, ਹੋਰ ਨਹੀਂ ਕੁਛ।
ਕਿੰਨਾ ਦੁੱਧ ਦੇ ਦੂ ਐਸਟੀਮੇਟ ਜਾ?
ਦੁੱਧ ਜੀ ਮੰਨ ਲਓ ਸਤਾਰਾਂ ਅਠਾਰਾਂ ਲੀਟਰ ਤਾਂ ਮੰਨ ਲਓ ਖੁੱਲਾ ਦੇਊਗੀ ਜੀ।
ਠੀਕ ਆ।
ਹਾਂਜੀ, ਉਦੋਂ ਬਾਅਦ ਬੰਦੇ ਦੀ ਸੇਵਾ ਸੰਭਾਲ ਦੀ ਗੱਲ ਹੈ।
ਹੂੰ, ਸਤਾਰਾਂ ਅਠਾਰਾਂ ਲੀਟਰ ਦੁੱਧ ਦੀ ਉਮੀਦ ਕਰਦੇ ਆ।
ਬਾਕੀ ਦੁੱਧ ਦੀ ਗੱਲ ਤਾਂ ਇਹ ਹੁੰਦੀ ਹੈ, ਜਿਹੜੇ ਬੰਦੇ ਨੂੰ ਪਰਖ ਹੈ ਜੀ, ਉਹਨੂੰ ਤਾਂ ਇਹ ਗੱਲਾਂ ਕਹਿਣ ਦੀ ਲੋੜ ਹੀ ਨਹੀਂ ਪੈਂਦੀ ਜੀ, ਉਹਨੇ ਆਪੇ ਹੀ ਪਰਖ ਲੈਣੀ ਹੁੰਦੀ ਜੀ।
ਸਹੀ ਗੱਲ ਆ ਬਾਈ।
ਇਹ ਤਾਂ ਦੂ ਐਵੇਂ ਗੱਲਾਂ ਹੁੰਦੀਆਂ ਜੀ ਵਾਧੂ।
ਹਾਂਜੀ ਹਾਂਜੀ, ਆਪਦੀ ਜੱਜਮੈਂਟ ਬੰਦੇ ਨੇ ਲਾ ਹੀ ਲੈਣੀ ਹੁੰਦੀ ਹੈ ਨਾ।
ਹਾਂ, ਹਰੇਕ ਨੂੰ ਜੱਜਮੈਂਟ, ਜਿਹਨੂੰ ਪਰਖ ਉਹਨੇ ਜੱਜਮੈਂਟ ਕਰ ਲੈਣੀ ਹੈ ਜੀ, ਜਿਹਨੂੰ ਪਤਾ ਨਹੀਂ ਉਹਨੂੰ ਕੁਛ ਮਰਜ਼ੀ ਕਹੀ ਜਾਓ ਜੀ, ਉਹਦਾ ਕੋਈ ਫਾਇਦਾ ਨਹੀਂ।
ਹੂੰ, ਸਹੀ ਗੱਲ ਆ। ਹੂੰ, ਬਰੀਡ ਚੰਗੀ।
ਆਪਾਂ ਤਾਂ ਕਹਿੰਦੇ ਹਾਂ ਬੰਦਾ ਆਪ ਸੋਚ ਸਮਝ ਕੇ ਪਰਖ ਕੇ ਲੈ ਕੇ ਜਾਓ ਜੀ ਬੰਦਾ, ਹਨਾ ਜੀ।
ਹਾਂਜੀ, ਬਰੀਡ ਚੰਗੀ ਆ, ਫੇਸ ਚੰਗਾ, ਕੱਦ ਚੰਗਾ, ਥਣ ਲੇਵਾ ਚੰਗਾ।
ਹਾਂ ਭਾਈ ਪੁੱਤ,
ਕੱਲੀ ਬਸ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ।
ਬਾਕੀ ਸੁਭਾਅ ਦੀ ਬਾਹਲੀ ਠੰਡੀ ਹੈ ਜੀ ਬੈੜ, ਸੁਭਾਅ ਦੀ ਬਹੁਤ ਠੰਡੀ ਹੈ।
ਠੀਕ ਆ ਬਾਈ। ਹੂੰ, ਕੀ ਮੁੱਲ ਆ ਬਾਈ ਜਾਇਜ਼?
ਇਹ ਵੀ ਸਤਵੰਜਾ ਹਜ਼ਾਰ ਦੀ ਦੇ ਦਾਂਗੇ ਬਾਈ ਜੀ।
ਸਤਵੰਜਾ ਹਜ਼ਾਰ ਰੁਪਿਆ ਮੁੱਲ ਆ ਵੀਰੇ, ਮਾਨਤਾਨ ਜ਼ਰੂਰ ਹੋ ਜੂ।
ਹਾਂ, ਬੱਚੀ ਦਾ ਤਿਆਰ ਹੋ ਕੇ ਸੱਤਰ ਹਜ਼ਾਰ ਤੱਕ ਵਿਕਣ ਦੀ ਹੈ ਜੀ।
ਹੂੰ, ਲੇਵੇ ਦੀ ਤਿਆਰੀ ਦੇਖੋ, ਲੈ ਕਮਾਲ ਆ, ਬਹੁਤ ਸੋਹਣਾ ਆਰਡਰ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ ਦਾ।
ਤਿਆਰੀ ਦੇਖੋ ਜੀ, ਹਫ਼ਤੇ ਦੀ ਕੱਚੀ ਕੱਚੀ ਕਰਕੇ ਆ ਬਸ। ਬਹੁਤ ਠੰਡੀ ਹੈ ਜੀ, ਬਾਕੀ ਸਫਾਈ ਬਹੁਤ ਜ਼ਿਆਦਾ ਹੈ ਜੀ ਬੈੜ ਤੇ।
ਹੂੰ, ਲੇਵਾ ਸੋਹਣਾ ਤਿਆਰ ਕਰਦੀ ਜਾਂਦੀ ਆ।
ਹਾਂ, ਬਾਕੀ ਕੋਈ ਲੱਸੀ ਲਾਵੀਂ ਨਹੀਂ, ਸੰਭੀ ਵੀ ਬੈੜ ਹੈ ਜੀ।
ਬਾਕੀ ਸੀਲ ਆ ਯਾਰ ਹਨਾ ਬਾਈ, ਜਿਵੇਂ ਮਰਜ਼ੀ ਲਾ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਹਾਂਜੀ, ਇੱਧਰ ਦੀ ਦਿਖਾ ਦਿਓ ਜੀ, ਮੂਹਰ ਦੀ ਦਿਖਾ ਦਿਓ ਲੇਵਾ। ਚਾਰੇ ਇੱਕੋ ਜੀ ਪੂਰੀ ਬਿੱਥੀ ਦੇ ਥਣ ਆ ਜੀ।
ਲੈ ਵਿੱਥੀ ਚੈੱਕ ਕਰੋ, ਕਿਆ ਬਾਤ ਆ ਬਾਈ, ਮੁੱਲ ਵੀ ਬਾਈ ਵੈੜ ਦੇ ਹਿਸਾਬ ਨਾਲ ਜਾਇਜ਼ ਆ, ਮਾਨ ਤਾਨ ਜ਼ਰੂਰ ਹੋ ਜੂ।
ਹਾਂਜੀ, ਕੱਦ ਕਾਠ ਵਾਲੀ ਬੰਦਾ ਛੋਟੀ ਨਾ ਮੰਨ ਕੇ ਆਵੇ ਕੋਈ ਵੀ, ਜਿੰਨੇ ਵੀ ਡੰਗਰ ਆਪਾਂ।
ਸਹੀ ਗੱਲ ਆ। ਕੱਦ ਤਾਂ ਬਾਈ ਸਾਰੀਆਂ ਦੀ ਚੰਗੇ ਆ, ਕੋਈ ਛੋਟੀ ਨਹੀਂ, ਚੰਗੇ ਕੱਦ ਵਾਲੀਆਂ ਨੇ, ਛੋਟੀ ਨਾ ਮੰਨੇ।
ਹਾਂ, ਚੰਗੇ ਕੱਦ ਆ ਜੀ ਬੈੜਾਂ ਦੇ, ਬਰੀਕੀਆਂ 'ਚ ਬਹਿਣਾ, ਦੁੱਪੜ ਪੈੜ ਕੋਈ ਨਹੀਂ ਗੀ ਮੋਟ।
ਹੂੰ ਅੱਗੇ ਬਾਈ ਪੰਜ ਨੰਬਰ, ਕਿਹੜਾ ਸੂਆ ਬਾਈ?
ਹਾਂਜੀ ਬਾਈ ਜੀ, ਇਹ ਮਾਲਕਾਂ ਨੇ ਦੂਜਾ ਦੱਸਿਆ, ਬੰਦਾ ਬੇਸ਼ੱਕ ਤੀਜਾ ਮੰਨ ਕੇ ਲੈ ਲੇ।
ਓਕੇ ਬਾਈ।
ਹਾਂਜੀ
ਕਿੰਨੇ ਦਿਨਾਂ ਦੀ ਕੱਚੀ ਬਾਈ?
ਬਾਈ ਜੀ, ਇੱਕ ਹਫ਼ਤੇ ਦੀ ਕੱਚੀ ਹੈ ਜੀ ਇਹ।
ਹਫ਼ਤੇ ਦੀ ਕੱਚੀ ਆ।
ਹਾਂਜੀ,
ਲੇਵਾ ਦੇਖੋ, ਢਿੱਲ ਢੁੱਲ ਬਹੁਤ ਪਈ ਆ, ਸਾਰੀਆਂ ਬਲ ਢਿੱਲਾਂ ਕੱਢੂ ਤੇ ਫੇਰ ਕਰਮ ਵਾਲੀ ਨੇ ਸੂਣਾ।
ਬਹੁਤ ਜ਼ਿਆਦਾ ਜੀ। ਹਾਂਜੀ
ਬਰੀਡ ਚੰਗੀ ਆ ਬਾਈ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹਾਂਜੀ, ਜਾਣੀ ਪਿਛਲੇ ਸੂਏ
ਥਣ ਚੰਗਾ ਲੱਗਿਆ ਤੇ ਢਿੱਲਾਂ ਢੁੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢੂ ਫੇਰ ਸੂਣਾ।
ਪਿਛਲੇ ਸੂਏ ਦਾ ਮਾਲਕਾਂ ਨੇ ਜਾਣੀ ਦਾ ਵੀਹ ਲੀਟਰ ਦੱਸਿਆ ਜੀ ਦੁੱਧ, ਪਰ ਆਪਾਂ ਨਹੀਂ ਕਹਿੰਦੇ, ਆਪਾਂ ਬੰਦਾ ਆਪਦੀ ਨਿਗਾਹ ਨਾਲ ਲੈ ਕੇ ਜਾਵੇ ਜੀ।
ਹੂੰ ਠੀਕ ਆ ਬਾਈ।
ਠੀਕ ਹੈ ਜੀ।
ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਚੰਗਾ, ਪ੍ਰਿੰਟ ਚੰਗਾ। ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰਨਾ।
ਬਸ ਕੱਚੀ ਕੱਚੀ ਬੈੜ ਬਹੁਤ ਰੁਪਈਆਂ ਦੀ ਤਿਆਰ ਹੋ ਕੇ, ਇੱਕ ਹਫ਼ਤੇ ਦੀ ਕੱਚੀ, ਜਿਹੜਾ ਬੰਦਾ ਹਫ਼ਤਾ ਰੋਕ ਲੂ ਜੀ, ਉਹੋ ਜਿਹੀ ਕਮਾਈ ਕਰ ਲੂਗਾ ਜੀ।
ਹੂੰ ਸਹੀ ਗੱਲ ਆ ਬਾਈ। ਹੂੰ ਸਹੀ ਗੱਲ ਆ। ਤੋਰਾ ਦੇਖੋ, ਤੋਰਾ ਇੱਕ ਨੰਬਰ ਆ, ਕਮਾਲ ਦਾ।
ਬਾਕੀ ਸੁਭਾਅ ਦੀ ਇਹ ਵੀ ਬਹੁਤ ਠੰਡੀ ਜੀ ਬੈੜ।
ਠੀਕ ਆ। ਕਿੰਨਾ ਮੁੱਲ ਰੱਖਿਆ ਬਾਈ ਇਹਦਾ?
ਬਾਈ ਜੀ ਬੈੜ ਤਾਂ ਸੱਤਰ ਹਜ਼ਾਰ ਦੀ, ਇਹਦਾ ਮੁੱਲ ਤਾਂ ਕਿਹੜਾ ਜੀ, ਸਤਵੰਜਾ ਹਜ਼ਾਰ ਦੀ ਦੇ ਦਾਂਗੇ ਅੱਜ।
ਹਾਂਜੀ, ਚੱਕ ਬਾਈ, ਜਮਾ ਜਾਇਜ਼ ਮੁੱਲ ਆ, ਸਤਵੰਜਾ ਹਜ਼ਾਰ ਦੀ ਬਾਈ ਕਹਿੰਦਾ ਇਹ ਦੇ ਰਹੇ ਲੈ।
ਹਾਂ,
ਨਾੜਾਂ ਨੂੜਾਂ ਫੁੱਲ ਚੰਗੀਆਂ ਹਨਾ। ਹੂੰ ਕੱਦ ਚੰਗਾ, ਬਰੀਡ ਚੰਗੀ ਹੈ, ਕੱਚੀ ਕੱਚੀ ਆ ਬਾਈ, ਜੇ ਕੋਈ ਵੀਰ ਸਾਂਭ ਲੂ ਤਿਆਰ ਬਹੁਤ ਚੰਗੀ ਹੋਊ।
ਇੱਕ ਨੰਬਰ ਹੈ ਜੀ ਬੈੜ ਸਾਰੇ ਪਾਸੋਂ। ਹਾਂਜੀ
ਲੇਵੇ ਦੀ ਫਿਟਿੰਗ ਦੇਖੋ ਬਾਈ, ਕਮਾਲ ਦੀ ਲੈ, ਬਹੁਤ ਸੋਹਣਾ ਆਰਡਰ,
ਹਾਂਜੀ ਹਾਂਜੀ, ਜਾਣੀ ਆਪਣੇ ਮੁੱਲ ਨਾ ਸਮਝੇ ਜੀ ਬੰਦਾ, ਬਸ ਦੇਣੀ ਆ ਆਪਾਂ ਮੰਨ ਲਾ ਜਿਹੜੀ ਗੱਲ ਹੈ ਨਾ, ਮੁੜ ਕੇ ਐਵੇਂ ਫੇਰ ਐਵੇਂ ਬੰਦਾ ਨਾਲੇ ਅਗਲਾ ਟਾਈਮ ਆਪਦਾ ਖਰਾਬ ਕਰਦਾ ਨਾਲੇ ਆਪਣਾ, ਐਵੇਂ ਉਹ ਗੱਲਾਂ ਦਾ ਕੋਈ ਫਾਇਦਾ ਤਾਂ ਹੈ ਨਹੀਂਗਾ।
ਜਾਇਜ਼ ਆ ਮੁੱਲ। ਹੂੰ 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 ਸਹੀ ਗੱਲ ਆ ਬਾਈ।
ਜਿਹਨੂੰ ਆਪਣਾ ਰੇਟ ਚੰਗਾ ਲੱਗੂ ਫੋਨ ਲਾਵੇ ਜੀ।
ਠੀਕ ਆ ਬਾਈ,
ਹਾਂ, ਜਿਹਨੂੰ ਪਰਖ ਉਹ ਆਪੇ ਪਤਾ ਲੱਗਣਾ ਜੀ ਕੀ ਅੰਤਰ ਆ ਰੇਟਾਂ 'ਚ, ਹੈ ਨਾ ਜੀ।
ਓਕੇ। ਹਾਂਜੀ, ਅੱਗੇ ਛੇ ਨੰਬਰ ਜੀ, ਕਿਹੜਾ ਸੂਆ ਜੀ?
ਇਹਨੇ ਦੂਜਾ ਸੁਣਾ ਬਾਈ ਜੀ।
ਦੂਜਾ ਸੂਆ। ਢਿੱਲਾਂ ਬਹੁਤ ਆ ਯਾਰ ਹਨਾ, ਢਿੱਲਾਂ ਦੇਖੋ ਬਈ, ਢਿੱਲਾਂ ਤੋਂ ਐਸਟੀਮੇਟ ਲਾਇਓ, ਸਾਰੀਆਂ ਬਲ ਢਿੱਲਾਂ ਕੱਢੂ ਫੇਰ ਸੂਣਾ।
ਹਾਂਜੀ ਹਾਂਜੀ, ਇਹ ਬਹੁਤ ਢਿੱਲਾ ਜੀ ਇਹ। ਹਾਂਜੀ, ਇਹ ਅੱਠ ਦਸ ਦਿਨ ਦੀ ਦਸ ਦਿਨ ਦੀ ਕੱਚੀ ਹੈ ਜੀ ਬੈੜ।
ਹੂੰ ਥਣ ਬਹੁਤ ਚੰਗਾ ਲੱਗਿਆ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਹਾਂਜੀ ਹਾਂਜੀ, ਬਹੁਤ ਠੰਡੀ ਬੈੜ ਹੈ ਜੀ।
ਖੋਲਿਓ ਬਈ, ਤੋਰਿਓ। ਕਿੰਨਾ ਕੁ ਰਿਕਾਰਡ ਆ ਦੁੱਧ ਦਾ ਜੀ?
ਇਹਦਾ ਉੱਨੀ ਵੀਹ ਲੀਟਰ ਦਾ ਦੱਸਿਆ ਜੀ ਪਿਛਲੇ ਸੂਏ ਦਾ।
ਉੱਨੀ ਤੋਂ ਵੀਹ ਲੀਟਰ ਦਾ ਰਿਕਾਰਡ ਆ ਕਰਮ ਵਾਲੀ ਦਾ, ਕੱਚੀ ਕੱਚੀ ਆ।
ਹਾਂਜੀ, ਜਾਣੀ ਬੰਦਿਆਂ ਦੀ ਬਾਹਲੀ ਸੇਵਾ ਸੰਭਾਲ ਬਾਹਲੀ ਹੈ ਨਹੀਂ ਸੀ ਬੰਦਿਆਂ ਦੀ।
ਠੀਕ ਆ।
ਹਾਂਜੀ, ਆ ਜਾ ਓਏ, ਆ ਜਾ
ਹੂੰ ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ। ਉਦੋਂ ਨੂੰ ਆਰਡਰ ਦੇਖੋ ਇਹਨੇ ਕਮਾਲ ਦਾ ਤਿਆਰ ਕਰਨਾ, ਪ੍ਰਿੰਟ ਬੜਾ ਚੰਗਾ, ਕੱਦ ਕਾਠ ਵਾਲੀ ਆ। ਤੋਰਾ ਦੇਖੋ ਬਾਈ, ਢਿੱਲਾਂ ਦੱਸਦੀਆਂ ਸਾਰੀਆਂ ਬਲ ਢਿੱਲਾਂ ਕੱਢੂ ਤੇ ਫੇਰ ਕਰਮ ਵਾਲੀ ਨੇ ਸੂਣਾ ਗਾ ਬਾਈ। ਕੀ ਮੁੱਲ ਆ ਜੀ ਜਾਇਜ਼ ਇਹਦਾ ਕੱਚੀ ਕੱਚੀ ਦਾ?
ਆ ਜਾ। ਇਹਦਾ ਕੱਚੀ ਕੱਚੀ ਦਾ ਦੇ ਦਾਂਗੇ ਪਚਵੰਜਾ ਹਜ਼ਾਰ ਦੀ ਬੈੜ।
ਪਚਵੰਜਾ ਹਜ਼ਾਰ ਦੀ, ਮਾਨਤਾਨ ਹੋ ਜੂ।
ਹਾਂਜੀ ਹਾਂ, ਮਾਨ ਤਾਂ ਛੋੜਾ ਹੋ ਜੀ।
ਓਕੇ ਜੀ, ਜਮਾ ਜਾਇਜ਼ ਮੁੱਲ ਪਚਵੰਜਾ ਹਜ਼ਾਰ ਰੁਪਈਆ।
ਹਾਂਜੀ,
ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋਊਗਾ ਬਾਈ। ਤੇ ਢਿੱਲਾਂ ਬਹੁਤ ਨੇ, ਸਾਰੀਆਂ ਬਲ ਢਿੱਲਾਂ ਕੱਢੂ ਤੇ ਲੇਵੇ ਤੇ ਨਾੜਾਂ ਨੂੜਾਂ ਬਹੁਤ ਆ, ਨੇੜ ਤੋਂ ਚੈੱਕ ਕਰਵਾਵਾਂਗੇ।
ਆ ਜਾ ਪੁੱਤ।
ਲੇਵਾ ਬਹੁਤ ਸੋਹਣਾ ਤਿਆਰ ਕਰ ਦਿੰਦੀ, ਜਿਹੜੀ ਸਟਾਰਟਿੰਗ ਆ ਨਾ ਲੇਵੇ ਦੀ ਬਹੁਤ ਸੋਹਣੀ ਆ।
ਹਾਂਜੀ,
ਲੈ ਵੱਡੀ ਨਾੜ ਬਰੀਕੀਆਂ 'ਚ ਦੇਖੋ ਨਾੜਾਂ।
ਬਾਹਲੀਆਂ ਬਰੀਕੀਆਂ ਜੀ ਨਾੜਾਂ, ਮੰਨ ਲਾ ਇਕੱਲੀ ਇਕੱਲੀ ਨਾੜ ਖੜੀ ਹੈ ਜੀ ਬੈੜ ਦੀ।
ਹੂੰ ਕੱਲੀ ਕੱਲੀ ਨਾੜ ਐ ਖੜੀ ਆ ਦੁੱਧ ਵਾਲੀ ਬਈ।
ਬਾਕੀ ਆ ਫੇਰ ਮੂੰਹ ਦੀ ਫੇਸ ਕੁਆਲਿਟੀ ਦੇਖੋ।
ਫੇਸ ਦੇ ਕਿਆ ਬਾਤ ਆ ਬਈ, ਬੋਦੀ ਬਾਦੀ ਪੂਰੀ ਚੰਗੀ ਆ ਕਰਮ।
ਹਾਂਜੀ, ਬਾਕੀ ਸੁਭਾਅ ਦੀ ਬਹੁਤ ਠੰਡੀ ਜੀ ਬੈੜ।
ਹੂੰ ਚੰਗੀ ਆ।
ਹਾਂਜੀ,
ਅੱਗੇ ਬਾਈ ਲਾਸਟ ਸੱਤ ਨੰਬਰ, ਕਿਹੜਾ ਸੂਆ ਜੀ?
ਬਾਈ ਜੀ, ਇਹਨੇ ਵੀ ਦੂਜਾ ਸੂਆ ਸੂਣਾ ਗਾ।
ਦੂਜਾ ਸੂਆ। ਕਿੰਨੇ ਦਿਨਾਂ ਦੀ ਕੱਚੀ ਜੀ?
ਹਾਂਜੀ, ਇੱਕ ਹਫ਼ਤੇ ਦੀ ਕੱਚੀ ਜੀ ਇਹ ਵੀ।
ਹਫ਼ਤੇ ਦੀ ਕੱਚੀ।
ਹਾਂਜੀ,
ਕੀ ਰਿਕਾਰਡ ਆ ਦੁੱਧ ਦਾ ਬਾਈ?
ਇਹ ਸੋਲਾਂ ਲੀਟਰ ਦੱਸਿਆ ਜੀ ਮਾਲਕਾਂ ਨੇ, ਉਹਨਾਂ ਦੀ ਸੇਵਾ ਸੰਭਾਲੀ ਦੀ ਵੀ ਬੜੀ ਹੈ ਨਹੀਂ ਸੀਗੀ, ਤੇ ਸੋਲਾਂ ਲੀਟਰ ਦਾ ਰਿਕਾਰਡ ਦੱਸਿਆ ਪਿਛਲੇ ਸੂਏ ਦਾ।
ਓਕੇ ਓਕੇ ਬਾਈ।
ਬਾਕੀ ਹਾਂਜੀ ਹਾਂਜੀ, ਬਰੀਕੀਆਂ ਚ ਬੈੜ ਬਹੁਤ ਹੈ ਜੀ।
ਢਿੱਲ ਬਹੁਤ ਪਈ ਆ ਹਨਾ, ਬਰੀਕੀਆਂ ਜਾਂ ਢਿੱਲ ਦੇਖੋ ਲੈ, ਸਾਰੀਆਂ ਹੱਬਲ ਢਿੱਲਾਂ ਕੱਢੂ ਫੇਰ ਸੋਹਣਾ।
ਬਾਕੀ ਕੱਦ ਕਾਠ, ਪਿੱਠ ਪੁੜਾ
ਤੇ ਮੂਹਰੋਂ ਲੇਵਾ ਦੇਖੋ ਲੈ, ਕਮਾਲ ਦਾ ਫੇਸ ਬੜਾ ਚੰਗਾ। ਖੋਲਿਓ ਬਾਈ, ਤੋਰੋ।
ਸ਼ਬਦ।
ਤਕਰੀਬਨ ਬਾਈ ਇਹ ਸਾਰੀਆਂ ਹੀ ਹਫਤਾ ਹਫਤਾ ਕੁ ਲੈਂਦੀਆਂ ਨੇ, ਬਣਨਗੀਆਂ ਚੰਗੀਆਂ ਤੇ ਲੇਵੇ ਬਹੁਤ ਸੋਹਣੇ ਤਿਆਰ ਕਰਨਗੀਆਂ।
ਹਾਂ ਬਸ ਕੋਈ ਆ। ਹਾਂਜੀ
ਜਿਹੜੀ ਸਟਾਰਟਿੰਗ ਆ ਲੇਵੇ ਦੀ, ਉਸ ਸਟਾਰਟਿੰਗ ਤੋਂ ਅੰਦਾਜ਼ਾ ਲਾਇਓ। ਲੇਵਾ ਬਹੁਤ ਸੋਹਣਾ ਬਣਾਉਣਾ ਨੇੜੇ ਜਾ ਕੇ। ਤੋਰਾ ਇੱਕ ਨੰਬਰ, ਕੱਦ ਬਰੀਕੀ ਬਰੂਕੀ ਫੁੱਲ ਆ ਬਈ ਕਰਮ ਵਾਲੀ ਚ। ਕੀ ਮੁੱਲ ਆ ਜੀ ਇਹਦਾ ਜਾਇਜ਼ ਆ ਫਿਰ?
ਬਾਈ ਜੀ, ਇਹ ਦੇ ਦਾਂਗੇ ਤਰਵੰਜਾ ਹਜ਼ਾਰ ਦੀ ਬੈੜ।
ਤਰਵੰਜਾ ਦੀ। ਮਾਨਤਾਨ ਹੋ ਜੂ?
ਹਾਂਜੀ, ਮਾਨ ਤਾਨ ਬਸ ਛੋੜ ਵਾਲਾ ਹੋਊ ਜੀ।
ਓਕੇ, ਤਰਵੰਜਾ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਹੌਲੀ ਪੁੱਤ,
ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ। ਲੇਵੇ ਦੀ ਜਿਹੜੀ ਬਣਾਵਟ ਆ ਦੇਖੋ ਬਾਈ, ਸੋਹਣੀ ਸਟਾਰਟਿੰਗ ਤੇ ਜਿੰਨਾ ਕੁ ਵੀ ਬਣਾਇਆ ਪੂਰਾ ਸੋਹਣਾ ਲੇਵਾ ਬਣਾਇਆ ਕਰਮ ਵਾਲੀ ਨੇ।
ਹਾਲੇ ਤਾਂ ਬਸ ਕੱਚੀ ਆ, ਸਟਾਰਟ ਹੀ ਹੋਈ ਪਈ ਹਾਲੇ ਤਾਂ।
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਹਾਂਜੀ, ਹੂੰ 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 ਹੂੰ
ਲੇਵਾ ਤਾਂ ਬਹੁਤ ਜ਼ਿਆਦਾ ਕਰੂ ਜੀ ਬੱਚੀ। ਬਰੀਕੀਆਂ ਜਗ੍ਹਾ ਬੈੜ ਸਾਰੀ ਬਰੀਕ ਹੈ ਜੀ।
ਸਹੀ ਗੱਲ ਆ।
ਹਾਂਜੀ।
ਇਹ ਨਗ ਸੀ ਭਰਾ ਕੋਲੇ ਸੱਤ ਸੱਤੀ ਦਿਖਾਤੇ ਬਈ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਤਾਜੀ ਸੂਈ ਬੈੜ ਬਹੁਤ ਚੰਗੀ ਆ, ਲੇਵਾ ਲੂਵਾ ਕਮਾਲ ਦਾ, ਸੂਈ ਸਵਾਈ ਬੱਚਾ ਮਗਰ ਵੱਛੀ ਬਈ। ਧੰਨਵਾਦ ਬਈ।